ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨਾਲ ਹੀ ਲੋਪੋਕੇ ਚੋਗਾਵਾਂ, ਇੱਕ ਪਾਸੇ ਲੋਪੋਕੇ ਇੱਕ ਪਾਸੇ ਚੋਗਾਵਾਂ। ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 3 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੇ ਇੱਥੇ ਆ ਕੇ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਏ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੀ ਵੀਰ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ, ਬੜੇ ਵਧੀਆ, ਤੁਸੀਂ ਸੁਣਾਓ?
ਚਲੋ ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ,
ਐਤਕੀ ਦਿਨ ਪਾਤੇ ਜੀ ਕਾਫੀ।
ਕਾਫੀ ਦਿਨ ਨਹੀਂ ਪਾਏ।
ਅੱਛਾ
ਤੁਹਾਨੂੰ ਤਿੰਨ ਵਾਰ ਕਾਲਾਂ ਕੀਤੀਆਂ, ਜਦੋਂ ਕਾਲ ਕਰਦੇ ਉਦੋਂ ਰਾਤ ਹੀ ਡੰਗਰ ਸਾਰੇ ਸੇਲ ਹੋ ਜਾਂਦੇ ਰਹੇ।
ਠੀਕ ਆ। ਫੋਨ ਤੁਸੀਂ ਕਰਦੇ ਉਦੋਂ ਜੇ ਜਦੋਂ ਅਸੀਂ ਆਉਣਾ ਨਹੀਂ ਹੁੰਦਾ
ਹਾਂ ਹਾਂ, ਚਲ
ਤੇ ਬਾਅਦ ਚ ਫਿਰ ਅਗਲੀ ਉਦੋਂ ਤੱਕ ਡੰਗਰ ਵਿਕ ਜਾਂਦੇ ਆ।
ਉਹਨੇ ਤਾਂ ਹਾਂ।
ਠੀਕ ਆ, ਚਲੋ ਇਸ ਤਰ੍ਹਾਂ ਹੀ ਆਈ ਚਲਾਈ ਚੱਲਦੀ ਜਾਂ।
ਹਾਂਜੀ, ਅੱਜ ਫਿਰ ਤੋਹਫੇ ਦਿੰਨੇ ਆ।
ਅੱਛਾ, ਅੱਜ ਰੇਟ ਜਾਇਜ਼ ਕਰ ਦਈਏ ਫਿਰ।
ਹਾਂਜੀ, ਬਿਲਕੁਲ ਜਾਇਜ਼ ਤੇ ਦੁੱਧ ਵਾਲੀਆਂ ਵੈੜਾਂ।
ਅੱਛਾ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂ, ਡਾਕਟਰ ਭੋਲਾ।
ਹਾਂਜੀ
ਹਾਂਜੀ, ਪਿੰਡ ਠੱਠਾ, ਤਹਿਸੀਲ ਅਜਨਾਲਾ, ਨੇੜੇ ਲੋਪੋਕੇ ਚੋਗਾਵਾਂ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ 9855484286, 9855084290।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਕਾਫੀ ਖੂਬਸੂਰਤ ਜੀ ਵੈੜ ਆ, ਨਿੱਕੇ ਨਿੱਕੇ ਸਿੰਗ ਦੇ ਹੈਗੇ, ਕਿਸੇ ਨੇ ਸਿੰਗ ਨਹੀਂ ਦਿਖਾਏ ਇਹਦੇ। ਤੇ ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ 'ਚ ਚੰਗੀ, ਸੋਹਣੇ ਰੰਗ ਰੂਪ 'ਚ ਆ। ਦੱਸੀਏ ਤੇ ਪਰ।
ਪਹਿਲਾ ਸੂਆ ਜੀ ਵੀਰ ਜੀ, ਮੂੰਹੋਂ ਖੀਰੀ ਆ।
ਅੱਛਾ ਅੱਛਾ, ਚੈੱਕ ਕੀਤੇ ਦੰਦ?
ਹਾਂਜੀ ਹਾਂਜੀ, ਖੀਰੀ ਆ, ਦੋ ਦੰਦ ਜਿਹੜੇ ਮਤਲਬ ਕੱਢਣ ਡਈ ਆ।
ਕੱਢਣ ਦੀ ਆ। ਅੱਛਾ ਠੀਕ ਹੈ।
ਹਾਂਜੀ,
ਤੇ ਅਜੇ ਗੱਭਣ ਆ।
ਅਜੇ ਗੱਭਣ ਹੈ, ਦਿਨ ਲੈਂਦੀ ਅਜੇ 10-15।
ਅੱਛਾ, ਕਿੰਨਾ ਕੁ ਦੁੱਧ ਚਵਾ ਜਾਊਗੀ?
ਹਾਂਜੀ, ਦੁੱਧ ਵੀਰ ਜੀ ਵੱਛੀ ਬਣਾ ਕਿਲੋ 20 ਕਿਲੋ ਤੋਂ ਬਾਹਰ ਹੀ ਚੱਲੂਗੀ।
ਅੱਛਾ, ਤੋਰੀ ਹੈ।
ਹਾਂਜੀ, ਚੰਗੇ ਚੰਗੇ ਥਾਂ ਤੋਂ ਆਈ ਆ,
ਬਾਕੀ ਇਹ ਆ ਵੀ ਕੱਦ ਕਾਠ ਚੰਗਾ ਆ ਉਸ ਤਰ੍ਹਾਂ।
ਸੋਹਣੀ ਸੁਨੱਖੀ ਠੰਡੀ ਧੀਰੀ ਬਣੀ।
ਤੋਰ ਦਾ ਵੀਰ ਜੀ, ਨਾਲੇ ਦੰਦ ਵੀ ਚੈੱਕ ਕਰਾ ਦਈਏ ਇਹਦੇ ਆਪਾਂ। ਅਜੇ ਕਿ ਦਿਨ ਕੋਈ 10 ਕਹਿੰਦੇ ਲੈ ਜਾਣੇ ਆ ਜੀ ਇਹਨੇ, ਤੇ ਚੰਗੀ ਭਰਨ ਦੀ ਆ। ਦੰਦ ਖਾ ਦਈਏ ਵੀਰ ਜੀ ਇਹਦੇ ਇੱਥੇ? ਹਾਂ ਦੇਖ ਸਕਦੇ ਜੀ, ਦੋ ਦੰਦ ਆ ਜਿਹੜੀ, ਪਿਓਰ ਦੋ ਦੰਦ ਆ। ਠੀਕ ਹੈ ਜੀ, ਲੈ ਜੀ। ਦੋਂਦੀ ਹੋਣ ਦੀ ਆ ਜੀ, ਤੇ ਅਜੇ ਸੂਣ ਤੱਕ ਚੰਗੀ ਭਰ ਜਾਣੀ ਆ।
ਅਜੇ ਵੀਰ ਜੀ ਇਹਦੇ ਪੂਰੇ 15 ਦਿਨ ਪਏ ਆ।
ਤੇ ਥਣ ਵੀ ਚੰਗੇ ਗੈਪ ਤੇ ਆ।
ਦੂਰ ਦੂਰ ਜਿਹੜਾ ਥਣ ਲੱਗਾ, ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਤਿਆਰ ਹੋ ਜਾਣਾ, ਜਿਹਦੇ ਤੱਕ ਨੂੰ ਇਹਨਾਂ ਪੂਰੇ ਭਰਨਾ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਮੁੱਲ ਵੀਰ ਜੀ 60,000 ਚ ਮਾਨਤਾਨ ਕਰ ਦਾਂਗੇ।
ਅੱਛਾ, ਕੋਈ ਫੋਨ ਲਾਊਗਾ ਤੇ ਕਰ ਦੋਗੇ ਮੌਕੇ ਤੇ ਮਾਨਤਾਨ, ਖੁੱਲਾ ਕਰ ਦੋਗੇ?
ਹਾਂਜੀ, ਕੋਈ ਗੱਲ ਨਹੀਂ ਮਾਰ ਜੀ। ਹਾਂਜੀ।
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀਰ ਜੀ ਪਰਸੋਂ ਦੀ ਵੱਛੀ ਸੂਈ ਆ, 8-9 ਕਿਲੋ ਬੋਲਾ ਚੱਲਣ ਦੇ ਆ, ਮਗਰ ਵੀ ਵੱਛੀ ਆ, ਠੰਡੀ ਧੀਰੀ ਆ, ਚੋਣ ਚਾਣ ਸਾਫ ਸੁਥਰੀ ਆ ਜੀ।
ਅੱਛਾ, ਇਹ ਪਰਸੋਂ ਦੀ ਸੂਈ ਆ। ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੱਛੀ ਦੁੱਧ ਭਰ ਜੂਗੀ 15-16 ਕਿਲੋ।
ਠੀਕ ਹੈ, ਤੋਰ ਦਈਏ ਫਿਰ ਇਹਨੂੰ ਵੀ। ਉਹ ਮਗਰ ਵੱਛੀ ਬਿਲਕੁਲ ਤਾਜ਼ਾ, ਨਾੜੂ ਜਿਹੜਾ ਨਾਲ ਆ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਹੈਗੀ ਕ੍ਰੋਸ 'ਚ ਆ,
ਹਾਂਜੀ ਹਾਂਜੀ।
ਥੋੜਾ ਡਰਦੀ ਜੀ ਆ।
ਨਹੀਂ, ਬੱਚੇ ਦਾ ਕਰਨ ਲਈ ਆ ਨਾ।
ਅੱਜ ਲੈ ਆਓ ਜੀ। ਆਹ ਦੇਖ ਸਕਦੇ ਹਵਾਨੇ ਇਹਦੇ ਲਾਗੇ ਤਾਂ, ਅਜੇ ਉਤਰੇ ਪਿੱਛੋਂ ਵੀ ਲਿਬੜੀ ਲੁਬੜੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 35,000 ਚ ਮਾਨਤਾਨ ਕਰ ਦਾਂਗੇ।
ਅੱਛਾ, 35,000 ਚ ਮਾਨਤਾਨ ਕਰਨਾ ਇਹਦਾ।
ਹਾਂਜੀ ਹਾਂਜੀ
ਠੀਕ ਹੈ। ਬਾਕੀ ਇਹ ਆ ਵੀ ਚਲੋ ਕੋਈ ਵੀਰ ਫੋਨ ਲਾਵੇ, ਮਾਨਤਾਨ ਤੇ ਮੌਕੇ ਤੇ ਹੋਣਗੇ ਜ਼ਰੂਰ।
ਹਾਂਜੀ ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ ਅੱਜ 6 ਦਿਨ ਹੋ ਗਏ ਜੀ।
6 ਦਿਨ ਹੋ ਗਏ ਆ। ਤੇ ਇਹ ਕਿੰਨਾ ਦੁੱਧ?
ਹਾਂਜੀ, ਇਹਦੇ ਮਗਰ ਹੀ ਵੱਛੀ ਆ ਜੀ।
ਅੱਛਾ, ਤੇ ਮਗਰ ਵੱਛੀ
ਆ ਮੌਕਾ ਬੌਲਾ ਜਿਹੜਾ ਨਾ 12 ਤੋਂ 13 ਕਿਲੋ ਤੇ ਚੱਲਣ ਦੀ ਪੱਕਾ।
ਹੈਗਾ, ਦੁੱਧ ਪੱਕਾ ਤਿਆਰ।
ਮੈਂ ਨਾ ਵੀਰ ਕੋਈ ਜਾਵੇ ਆਣ ਕੇ ਆਪਣੀ ਚਵਾਈ ਕਰਕੇ ਖੜੇ ਕੇ।
ਤੇ ਇਹ ਕਿੰਨਾ ਕਰੀ ਜਾਊਗੀ?
ਹੈ ਵੀ ਜਰਸੀ ਕ੍ਰਾਸ ਜੇ।
ਠੀਕ ਆ,
ਹਾਂ, ਦੁੱਧ 15-16 ਕਿਲੋ ਵੱਛੀ ਭਰ ਦੇਗੀ ਜੀ।
ਤੋਰ ਦਾ।
ਤੀਸਰਾ ਸੂਆ ਸੂਈ ਜੇ, ਨਾੜੂ ਜੀ ਨਾਲ।
ਨਾੜੂ ਇਹਦਾ ਵੀ ਤਾਜ਼ਾ ਹੀ ਆ ਨਾਲ ਬੱਚੇ ਦਾ। 15 ਕੁ ਲੀਟਰ ਦੇ ਕਰੀਬ ਕਹਿੰਦੇ ਇਹ ਵੀ ਕਰੀ ਜਾਊਗੀ। ਤੇ ਹੁਣ 12 ਕੁ ਲੀਟਰ ਜਿਹੜਾ ਮੌਕੇ ਤੇ ਤਿਆਰ ਆ। ਬੱਚਾ ਇਹਦਾ ਵੀ ਤਾਜ਼ਾ ਹੀ ਆ, ਮਗਰ ਇਹਦੇ ਵੀ ਵੱਛੀ ਆ ਤੇ ਹੈਗੀ ਇਹ ਵੀ ਕਰੋਸ 'ਚ।
ਚੋਣ ਚਾਣ ਬੜੀ ਸਾਫ ਸੁਥਰੀ ਹੈ ਵੀਰ ਜੀ, ਐਡੀ ਐਡੀ ਮੋਟੀ ਧਾਰ, ਥਣ ਬੜਾ ਵਧੀਆ ਲੱਗਾ ਤੇ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 34,000 ਚ ਮਾਣ ਤਾਨ ਕਰਾਂਗੇ।
ਅੱਛਾ, ਇਹਦਾ 34,000 ਚ ਮਾਣ ਤਾਨ ਕਰਨਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਗਾਂ ਜਿਹੜੀ ਐਂਡ ਤੇ ਜੇ, ਇਹਦਾ ਬੱਚਾ ਆ ਜੇ?
ਹਾਂਜੀ।
ਕੀ ਜਿਹਦੇ ਮਗਰ?
ਇਹ ਵੱਛਾ ਜੀ।
ਇਹਦੇ ਮਗਰ ਵੱਛਾ ਤੇ ਆ ਤੁਹਾਡੇ ਸਾਹਮਣੇ ਜੀ, ਆਪਣੀ ਸਮਝ ਨਾਲ ਕੋਈ ਲਾ ਲੇ ਕਿੰਨੇ ਕੁ ਚਿਰ ਦਾ ਹੋਊਗਾ।
ਮਹੀਨੇ ਬਾਹਰ ਹੀ ਹੋਣਾ।
ਮਹੀਨੇ ਤੋਂ ਬਾਹਰ ਹੀ ਆ ਜਿਹੜਾ।
ਹਾਂਜੀ ਹਾਂਜੀ, ਅਗਲੇ 20 ਦਿਨ ਆਉਂਦੇ ਪਰ ਮਹੀਨੇ ਬਾਹਰ ਹੀ ਆ।
ਠੀਕ ਆ।
ਦੁੱਧ ਦੇ ਥੱਲੇ ਵੀਰ ਜੀ 9 ਤੋਂ 10 ਕਿਲੋ ਜੀ।
ਅੱਛਾ, ਠੀਕ ਹੈ।
ਹਾਂਜੀ।
ਤੋਰ ਦਈਏ ਫਿਰ ਇਹਨਾਂ ਨੂੰ। 9-10 ਇਹ ਆ ਵੀ ਇਹ ਸਾਂਭੀ ਨਹੀਂ ਆ ਕਿਸੇ ਨੇ ਹਨਾ ਪਿੱਛੇ, ਕਿਸੇ ਨੇ ਸਾਂਭੀ ਘੱਟ ਆ।
ਸਾਂਭੀ ਨੇ ਰਾਤੀ ਆਈ ਹੈ ਵੀਰ ਜੀ। ਹਾਂਜੀ ਹਾਂਜੀ,
ਇਹ ਸਟਾਲਾ ਸਟੂਲਾ ਕੋਈ ਪਾਊਗਾ ਤੇ ਹੋ ਸਕਦਾ ਦੁੱਧੋਂ ਵੱਧ ਵੀ ਜਾਵੇ। ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ।
ਉਹ ਜਿਹੇ ਘਰੋਂ ਆਈ ਆ।
ਆਜੋ ਲੈ ਆਓ ਜੀ।
ਜਿਹੜਾ ਮੌਕੇ ਵਿੱਚ ਚੋ ਕੇ ਜਾਂਦਾ ਜੀ ਉਹਦੀ ਦਿੱਤੀ ਆ।
ਮੌਕੇ ਤੇ ਜਿਹੜਾ ਕਹਿੰਦੇ ਵੀ ਜਿੰਨਾ ਤਿਆਰ ਆ ਉਹ ਦੱਸਿਆ, ਗਾੜੀ ਕੋਈ ਵਧਾ ਲੇ ਘਟਾ ਲੇ ਉਹ ਅਗਲੇ ਦਾ। ਤੇ ਇਹਦਾ ਫਿਰ ਮੁੱਲ?
ਇਹਦਾ ਤੋਹਫਾ ਹੀ ਦੇਣ ਲੱਗੇ ਜੀ।
ਅੱਛਾ ਅੱਛਾ, 28,000 ਚ ਮਾਣ ਤਾਨ ਕਰ ਦੇਣਾ ਵਾ।
28,000 ਚ ਮਾਣ ਤਾਨ ਕਰਾਂਗੇ। ਹਾਂਜੀ ਹਾਂਜੀ,
ਖੁੱਲ੍ਹਾ ਕਰ ਦੋਗੇ ਮੌਕੇ ਤੇ, ਕੋਈ ਫੋਨ ਲਾਵੇ ਇੱਕ ਵਾਰੀ ਕੇ।
ਕਰ ਦਾਂਗੇ ਕੋਈ ਵੀਰ ਜੀ।
ਠੀਕ ਹੈ ਜੀ।
ਵਹਿੜਾਂ ਸਾਰੀਆਂ ਵੀਰ ਜੀ ਸਾਫ ਸੁਥਰੀਆਂ ਸੋਹਣੀਆਂ, ਦੁੱਧ ਦੀ ਚਵਾਈ ਤੇ ਵੀ ਵਧੀਆ ਸਾਫ ਸੁਥਰੀਆਂ, ਪੋਲੀਆਂ ਚੋਣ, ਮੋਟੀਆਂ ਧਾਰਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਤੁਹਾਡੇ ਘਰੋਂ ਕੋਈ ਚੁਆਈ ਕਰਕੇ ਹਨਾ ਤਸੱਲੀ ਕਰਕੇ ਵੇਖ ਕੇ ਖੜੇ,
ਉਹ ਆਪਣੀ ਨਾ ਕੋਲ ਜਿਹਨੇ ਪੈਸੇ ਦੇਣੇ, ਜੇ ਅਸੀਂ ਪਾਟਾ ਨੋਟ ਕੱਢ ਸਕਦੇ ਤੇ ਉਹ ਵੀ ਆਣ ਕੇ ਆਪਣੀ ਤਸੱਲੀ ਕਰ ਸਕਦੇ, ਤਸੱਲੀ ਕਰ ਸਕਦੇ।
ਤਸੱਲੀ ਕਰਕੇ ਖੜਨਾ ਨਾ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।
ਹਾਂਜੀ।